ਜੀ ਮਹਾਰਾਜ ਜੀ, ਅੱਜ ਵਿਸ਼ਵਕਰਮਾ ਭਵਨ ਦਾ ਉਦਘਾਟਨ ਕਰਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਵਾਸਤੇ ਬਹੁਤ ਵੱਡੀ ਸੁਵਿਧਾ ਜੋ ਕਿ ਇਹ ਭਾਈ ਚਰਨ ਸਿੰਘ ਜੀ ਅਤੇ ਸਾਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਉੱਦਮ ਕੀਤਾ ਗਿਆ, ਕਮਿਊਨਿਟੀ ਹਾਲ ਬਣਾਇਆ ਗਿਆ। ਉਸ ਹਾਲ ਦਾ ਜੋ ਕਿ ਗੇਟ ਦੇ ਉੱਤੇ ਅੱਜ ਉਦਘਾਟਨ ਕੀਤਾ ਗਿਆ ਹੈ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਜੋ ਕਿ ਅਸ਼ੀਰਵਾਦ ਦੇ ਸਦਕਾ ਇਹ ਅੱਜ ਜੋ ਕਾਫੀ ਸਮੇਂ ਤੋਂ ਸੇਵਾ ਚੱਲ ਰਹੀ ਸੀ, ਸੰਪੂਰਨ ਹੋਈ ਹੈ। ਸੋ ਸਾਰਿਆਂ ਪ੍ਰਬੰਧਕਾਂ ਨੂੰ ਇਸ ਮਹਾਨ ਕਾਰਜ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਨਾਲ ਹੀ ਅੱਜ ਜੋ ਕਿ ਖਾਲਸਾ ਪੰਥ ਸਾਜਨਾ ਦਿਵਸ ਹੈ, ਇਸ ਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪੂਰੇ ਕਰੋ ਭਾਈ, ਜੈਕਾਰੇ ਪੰਜ ਪੂਰੇ ਕਰੋ।
ਪ੍ਰਧਾਨ ਜੀ, ਤੁਸੀਂ ਉੱਧਰ ਬੈਠੋ।
ਸਤਿ ਸ੍ਰੀ ਅਕਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਥੋੜਾ ਪਿੱਛੇ। ਇੱਕ ਮਿੰਟ ਜੀ ਸਰ, ਇੱਕ ਮਿੰਟ, ਇੱਕ ਮਿੰਟ। ਪਿੱਛੇ, ਪਿੱਛੇ, ਪਿੱਛੇ। ਸਰ, ਇੱਕ ਮਿੰਟ, ਇੱਧਰ ਦੇਖੋ ਜੀ।
ਹਾਂਜੀ ਹਾਂਜੀ, ਆਰਾਮ ਨਾਲ ਕਰਿਆ, ਕੋਈ ਆਰਾਮ ਨਾਲ ਕੋਈ।
ਨਿਕਲ ਜਾਓ।
ਉਹ ਧੱਕਾ ਨਾ ਮਾਰੇ ਇੱਕ ਦੂਜੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਹੋ?
ਆਪ ਸਭ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਤੂੰ ਇੱਧਰ ਨਿਕਲ ਲਿਆ ਵੀ ਇਹ ਲੋਗੋ ਨੇ। ਇੱਕ ਮਿੰਟ ਖੜ ਜਾ, ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਲੋਗੋ ਲਿਆ ਵੀ ਆ ਲੈ ਵੀਰੇ। ਹਾਂ, ਉਹ ਸਮੀਰ ਉੱਧਰ ਜਾ ਤੂੰ।
ਥੱਲੇ ਲਾ ਲਿਓ ਬਸ।
ਇੱਕ ਮਿੰਟ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਤੇ ਕਾਹਲੀ ਨਾ ਕਰੋ, ਕਾਹਲੀ ਨਾ ਕਰੋ।
ਆਰਾਮ ਦੇ ਨਾਲ। ਸਪੀਕਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਭਵਨ ਦਾ ਉਦਘਾਟਨ ਕਰਨਾ?
ਤਾਂ ਇਹ ਬੜਾ ਬਹੁਤ ਅੱਛਾ ਉਪਰਾਲਾ ਹੈ ਭਾਈਚਾਰੇ ਵੱਲੋਂ।
ਥੱਲੇ ਕਰ ਲਓ।
ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਨਾਂ ਤੇ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਇੱਕ ਜਿਹੜਾ ਇੱਥੇ ਅੱਜ ਔਰ ਖਾਸ ਕਰਕੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਇਹਨਾਂ ਨੇ ਇੱਕ ਵੱਡਾ ਉਪਕਰਮ ਕੀਤਾ। ਸੋ ਇਹ ਸਾਰੇ ਇਸ ਇਲਾਕੇ ਨੂੰ ਬਹੁਤ ਬਹੁਤ ਵਧਾਈ।
ਸਾਰੀ ਕੈਬਨਿਟ ਜਿਹੜੀ ਹੈ ਗੁਰੂ ਨੂੰ ਨਮਸਤਕ ਹੋ ਰਹੀ, ਸੀਐਮ ਸਾਹਿਬ ਵੀ ਥੋੜ੍ਹੀ ਦੇਰ ਪਟਿਆਲੇ ਪਹੁੰਚਣ ਵਾਲੇ ਨੇ।
ਨਹੀਂ ਨਹੀਂ, ਬੜਾ ਅੱਜ ਤਾਂ ਦੁਨੀਆ ਦਾ ਬਹੁਤ ਵੱਡੀ ਘਟਨਾ ਇਸ ਦਿਨ ਘਟੀ ਸੀ। ਬਹੁਤ ਵੱਡਾ ਦਿਨ ਹੈ ਇਨਸਾਫ ਪਸੰਦ ਲੋਕਾਂ ਵਾਸਤੇ, ਹੱਕ ਸੱਚ ਨਾਲ ਖੜਨ ਵਾਸਤੇ, ਸੱਚ ਖਾਤਰ ਕੁਰਬਾਨੀ ਕਰਨ ਵਾਲਿਆਂ ਵਾਸਤੇ, ਇੱਕ ਬੇਗਮਪੁਰੇ ਦੀ ਸਿਰਜਣਾ ਕਰਨ ਵਾਲਿਆਂ ਵਾਸਤੇ ਇਹ ਬੜਾ ਵੱਡਾ ਦਿਨ ਹੈ ਖਾਲਸਾ ਸਾਜਨਾ ਦਿਵਸ। ਸੋ ਇਸ ਦਿਨ ਸਾਰੇ ਹੀ ਆਪਣੇ ਆਪਣੀ ਕੈਪੈਸਿਟੀ ਦੇ ਵਿੱਚ ਗੁਰੂ ਚਰਨਾਂ 'ਚ ਨਤਮਸਤਕ ਹੋ ਰਹੇ।
ਸੁਖਬੀਰ ਬਾਦਲ ਮੁੜ ਪ੍ਰਧਾਨ ਬਣੇ ਨੇ ਜੀ, ਕਿਸ ਤਰ੍ਹਾਂ?
ਜਾਰੀ ਹੋਇਆ ਸੀਗਾ ਜੀ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ। ਤੁਸੀਂ ਇੱਕ ਸਿੱਖ ਹੋਣ ਦੇ ਨਾਤੇ ਸਮੁੱਚੇ ਘਟਨਾਕ੍ਰਮ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ ਜੀ, ਸਾਡੇ ਵਾਸਤੇ ਤਾਂ ਅਕਾਲ ਤਖਤ ਸਭ ਤੋਂ ਸਰਵਉੱਚ ਹੈ ਤੇ ਬਾਕੀ ਮੇਰੀ ਮੱਤ ਬਹੁਤ ਥੋੜ੍ਹੀ ਹੈ, ਗੁਰੂ ਤੇ ਪੰਥ ਵੱਡਾ ਹੈ।
ਕੱਲ੍ਹ ਬਾਦਲ ਸਾਹਿਬ ਪ੍ਰਧਾਨ ਬਣੇ ਨੇ ਜੀ, ਕਿਵੇਂ ਦੇਖਦੇ ਹੋ?
ਹੁਣ ਤੀਜੀ ਵਾਰ ਬਣੇ ਨੇ।
ਬਾਦਲ ਸਾਹਿਬ ਦੀ ਆਪਦੀ ਪਾਰਟੀ, ਉਹ ਆਪਦੀ ਪਾਰਟੀ ਆਪਦੇ ਦਲ ਦੇ ਆਪ ਹੀ ਅਸਤੀਫਾ ਦਿੱਤਾ, ਆਪ ਹੀ ਪ੍ਰਧਾਨ ਬਣ ਗਏ, ਆਪ ਹੀ ਹੁਣ ਚੋਣ ਦਾ ਕਰਕੇ।
ਕਿਵੇਂ ਭਵਿੱਖ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਜੀ?
ਦੇਖੋ ਜੀ, ਅਕਾਲੀ ਦਲ ਦਾ ਭਵਿੱਖ ਤਾਂ ਹਮੇਸ਼ਾ ਹੀ ਉਜਵਲ ਰਿਹਾ ਹੈ, ਉਜਵਲ ਰਹੇਗਾ। ਕੁਰਬਾਨੀਆਂ ਵਾਲੀ ਪਾਰਟੀ ਹੈ। ਬਾਦਲ ਦਲ ਬਾਰੇ ਮੈਨੂੰ ਕੋਈ ਸ਼ੰਕ ਨਹੀਂ ਹੈ।
ਦਾ ਦਿਹਾੜਾ ਖਾਲਸਾ ਸਾਜਨਾ ਦਿਵਸ ਹੈ ਅੱਜ। ਸਭ ਤੋਂ ਪਹਿਲਾਂ ਵਿਸਾਖੀ ਦੀਆਂ, ਖਾਲਸੇ ਦੇ ਜਨਮ ਦਿਹਾੜੇ ਦੀਆਂ ਕੋਟਨ ਕੋਟ ਮੁਬਾਰਕਾਂ। ਤੇ ਇਸ ਪਵਿੱਤਰ ਦਿਨ ਦੇ ਉੱਪਰ ਅੱਜ ਨਾਭਾ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਇੱਥੇ ਵਿਸ਼ਵਕਰਮਾ ਭਵਨ ਜਿਹੜਾ ਜੀ, ਜਿਹੜਾ 6 ਕਰੋੜ ਦੀ ਲਾਗਤ ਨਾਲ ਬਣ ਕੇ ਤਿਆਰ ਹੋਇਆ, ਜਿਹਦਾ ਉਦਘਾਟਨ ਸਾਡੇ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਵਿਸ਼ੇਸ਼ ਤੌਰ ਤੇ ਉਦਘਾਟਨ ਕਰਨ ਵਾਸਤੇ ਆਏ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜਾ ਭਵਨ ਹੈ ਜੀ, ਇਹ ਨਿਵੇਕਲਾ ਹੈ। ਉਹ ਨਿਵੇਕਲਾ ਇਸ ਕਰਕੇ ਹੈ ਕਿਉਂਕਿ ਜਿਹੜੇ ਪਰਿਵਾਰ, ਗਰੀਬ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਵੱਡੇ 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 ਬੈਂਕੁਏਟ ਹਾਲ ਦੇ ਵਿੱਚ, ਵੱਡੇ ਵੱਡੇ ਜਿਹੜੇ ਫੰਕਸ਼ਨ ਕੋਈ ਕਰਨਾ ਚਾਹੁੰਦੇ ਆ, ਉਹਦੇ ਵਿੱਚ ਉਹ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਕੋਲ ਇੰਨੀ ਮਾਇਆ ਨਹੀਂ ਹੈਗੀ। ਤਾਂ ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਇੱਥੇ ਕੋਈ ਜਨਮ ਦਿਨ ਮਨਾਉਣਾ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ, ਕੋਈ ਧਾਰਮਿਕ ਸਮਾਗਮ ਕਰਨਾ, ਤਾਂ ਬਿਲਕੁਲ ਹੀ ਐਂ ਸਮਝ ਲਓ ਕਿ ਮੁਫਤ ਵਰਗਾ ਇਹ ਜਿਹੜਾ ਬਹੁਤ ਏਸੀ ਹਾਲ ਹੈ ਜੀ, ਬਹੁਤ ਹੀ ਵਧੀਆ ਸਿਟਿੰਗ ਅਰੇਂਜਮੈਂਟ ਹੈ। ਤੇ ਇਹ ਸਾਰਾ ਜਿਹੜਾ ਨਾਭੇ ਦੀ ਸੰਗਤ ਨੇ ਕੀਤਾ, ਸਰਦਾਰ ਚਰਨ ਸਿੰਘ ਜੀ ਐਮਡੀ ਮਲਕੀਤ ਕੰਬਾਈਨ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਅਸੀਂ ਸਾਰਿਆਂ ਨੇ ਤਿਲ ਫੁੱਲ ਸੇਵਾ ਚ ਪਾਈ ਆ। ਤੇ ਇਹ ਜਿਹੜਾ ਮੀਲ ਪੱਥਰ ਜਿਹੜਾ ਅੱਜ ਲੱਗਿਆ ਜੀ ਨਾਭਾ ਦੇ ਇਸ ਏਰੀਏ ਦੇ ਵਿੱਚ, ਨਾਭਾ ਭਾਦਸੋਂ ਰੋਡ ਦੇ ਉੱਪਰ, ਇਹਨੂੰ ਸਦੀਆਂ ਸਦੀਆਂ ਤੱਕ ਯਾਦ ਕੀਤਾ ਜਾਏਗਾ। ਇਹ ਵਿਸ਼ਵਕਰਮਾ ਭਵਨ ਜਿਹੜਾ ਸਦੀਆਂ ਸਦੀਆਂ ਤੱਕ ਯਾਦ ਦਵਾਏਗਾ ਕਿ ਕੋਈ ਸਮਾਜ ਸੇਵੀ ਸੀਗੇ, ਕੋਈ ਸੰਗਤ ਸੀਗੀ ਜਿਨ੍ਹਾਂ ਨੇ ਰਲ ਕੇ ਐਡਾ ਵੱਡਾ ਉਪਰਾਲਾ ਕੀਤਾ, ਜਿਹੜੇ ਆਉਣ ਵਾਲੇ ਸਮਾਜ ਲਈ ਬਹੁਤ ਵੱਡਾ ਇੱਕ ਸਹਾਰਾ ਬਣੇਗੇ।
ਕਰੋਨਾ ਜੀ ਤਾਂ ਲੰਘੇ ਚਾਰ।
ਫੋਟੋ ਕਰ।
ਹਾਂ, ਦੇਖੋ ਜੀ, ਬਹੁਤ ਸ਼ੁਭ ਦਿਹਾੜਾ ਅੱਜ, ਜਿੱਥੇ ਪੂਰੀ ਦੁਨੀਆ ਅੱਜ ਵਿਸਾਖੀ ਦਾ ਤਿਉਹਾਰ ਮਨਾ ਰਹੀ ਆ। ਉਸ ਸਮੇਂ ਜਿਹੜਾ ਨਾਭੇ 'ਚ ਵਿਸ਼ੇਸ਼ ਤੌਰ 'ਤੇ ਜਿਹੜਾ ਵਿਸ਼ਵਕਰਮਾ ਸਾਡੇ ਵੈਲਫੇਅਰ ਸੁਸਾਇਟੀ ਆ, ਉਹਨਾਂ ਨੇ ਇੱਕ ਬਹੁਤ ਵਿਸ਼ਵਕਰਮਾ ਵੱਡਾ ਜਿਹੜਾ ਭਵਨ ਆ ਇੱਥੇ, ਉਹਦੀ ਉਸਾਰੀ ਕੀਤੀ ਆ। ਔਰ ਸਾਨੂੰ ਵੱਡੀ ਗੱਲ ਆ ਕਿ ਬੜੇ ਥੋੜ੍ਹੇ ਸਮੇਂ 'ਚ ਸਾਡੇ ਅੱਖਾਂ 'ਤੇ ਦੇਖਦੇ ਦੇਖਦੇ ਹੋਈ ਆ ਜੀ। ਐਮਐਲਏ ਸਾਹਿਬ ਤੇ ਸਾਡੇ ਮੰਗੋ ਜੀ, ਅਸੀਂ ਉਸ ਸਮੇਂ ਜਦੋਂ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਪਹਿਲੇ ਦਿਨ, ਤਾਂ ਉੱਥੋਂ ਤੋਂ ਮੈਂ ਲੱਗਦਾ ਵੀ ਕੱਲ੍ਹ ਦੀਆਂ ਗੱਲਾਂ ਨੇ। ਅੱਜ ਜਿਹੜਾ ਇਹ ਨਾਭਾ ਬੜਾ ਰਿਣੀ ਰਹੂਗਾ ਵੈਲਫੇਅਰ ਸੁਸਾਇਟੀ ਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਆਮ ਪਬਲਿਕ ਆ, ਗਰੀਬ ਲੋਕ ਨੇ, ਉਹਨਾਂ ਨੂੰ ਵਿਆਹ ਸ਼ਾਦੀ ਹੋਰ ਸਮਾਗਮ ਕਰਨ ਲਈ ਜਿਹੜੀ ਇਹ ਜਗ੍ਹਾ ਬੜੇ ਸਸਤੇ ਉਹਦੇ 'ਚ ਉਪਲਬਧ ਹੋਊਗੀ ਜੀ। ਤੇ ਉਹਦੇ ਨਾਲ ਸਪੀਕਰ ਸਾਹਿਬ ਸਾਡੇ ਸੰਧਵਾਂ ਜੀ, ਜਿਨ੍ਹਾਂ ਨੇ ਅੱਜ ਉਦਘਾਟਨ ਕੀਤਾ, ਉਹ ਐਲਾਨ ਕਰਕੇ ਗਏ ਨੇ ਕਿ ਜੇ ਇੱਥੇ ਇਹ ਕੁਝ ਕਮਰਿਆਂ ਲਈ ਬੱਚਿਆਂ ਲਈ IAS PCS ਦੀ ਕੋਚਿੰਗ ਦਿੰਦੇ ਨੇ, ਉਹਦੀ ਜਿਹੜੀ ਸਿੱਧੀ ਡਾਇਰੈਕਟ ਆਨਲਾਈਨ ਜਿਹੜੀ ਪੜ੍ਹਾਈ ਆ, ਉਹ ਪੰਜਾਬ ਸਰਕਾਰ ਜਿਹੜੀ ਕਰੂਗੀ। ਔਰ ਖਾਸ ਕਰ ਮੇਰੇ ਖਿਆਲ ਪੰਜਾਬ 'ਤੇ ਵੀ ਗੁਰੂਆਂ ਦੀ ਮਿਹਰ ਆ, ਸਾਰੇ ਪਾਸੇ 'ਚ ਸਿੱਖਿਆ ਦਾ ਖੇਤਰ ਹੋਵੇ, ਹੋਰ ਖੇਤਰ ਹੋਵੇ, ਇਹ ਜਿਹੜਾ ਪੰਜਾਬ ਆ ਇੱਕ ਰੰਗਲਾ ਪੰਜਾਬ ਜਾਣ ਦੀ ਲੀਹਾਂ 'ਤੇ ਪਿਆ ਹੋਇਆ। ਔਰ ਮੇਰੇ ਖਿਆਲ ਆਉਣ ਵਾਲੇ ਸਮੇਂ 'ਚ ਇਹਦੇ ਜਿਹੜੇ ਨਤੀਜੇ ਆ ਪੰਜਾਬ ਨੂੰ ਸੁਖਾਵੇਂ ਮਿਲਣਗੇ ਜੀ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਵਿੱਤਰ ਦਿਨ ਆ, ਜਿੱਥੇ ਸਾਰਾ ਖਾਲਸਾ ਪੰਥ, ਸਾਰੀ ਦੁਨੀਆ ਵਿਸਾਖੀ ਦਾ ਦਿਹਾੜਾ ਮਨਾ ਰਹੀ ਹੈ, ਉਸ ਪਵਿੱਤਰ ਦਿਨ ਦੇ ਉੱਤੇ ਇਹ ਵਿਸ਼ਵਕਰਮਾ ਭਵਨ ਹੈ ਜਿਹੜਾ, ਉਹਦਾ ਨੀਂਹ ਪੱਥਰ ਰੱਖਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਦੇਵਮਾਨ MLA Nabha, chairman improvement trust Sharma ji, ਸਾਰੇ ਅਸੀਂ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਪਹੁੰਚੀ ਆ। ਇਸ ਸ਼ੁਭ ਦਿਹਾੜੇ ਤੇ ਮੈਂ ਸਮੁੱਚੇ ਹੀ ਰਾਮਗੜੀਆ ਸਮਾਜ ਨੂੰ ਆਪਣੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਮੁੱਚੇ ਵਕੀਲ ਭਾਈਚਾਰੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਵਿਸਾਖ ਆਪਣਾ ਮਨਾਇਆ ਵਿਸ਼ਵਕਰਮਾ
ਅੱਜ ਵਿਸ਼ਵਕਰਮਾ ਮੰਦਿਰ ਦਾ ਉਦਘਾਟਨ ਹੋਇਆ, ਕਿਵੇਂ ਲੱਗਦਾ ਬਾਰੇ?
ਅੱਜ ਨਾਭਾ ਵਿਖੇ ਜਿਹੜਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਸਰਦਾਰ ਚਰਨ ਸਿੰਘ ਜੀ ਦੀ ਅਗਵਾਈ ਦੇ ਹੇਠ ਜਿਹੜਾ ਵਿਸ਼ਵਕਰਮਾ ਭਵਨ ਆ, ਜਿਹੜਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਇਆ, ਉਸ ਦਾ ਅੱਜ ਉਦਘਾਟਨ ਸਾਡੇ ਪੰਜਾਬ ਦੇ ਮਾਣਯੋਗ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਕੀਤਾ ਤੇ ਮੈਂ ਵਧਾਈ ਦਿੰਦਾ ਸਮੁੱਚੇ ਸ਼ਹਿਰ ਵਾਸੀਆਂ ਨੂੰ ਤੇ ਸਮੁੱਚੇ ਰਾਮਗੜ੍ਹ ਗੜੀਆ ਭਾਈਚਾਰੇ ਨੂੰ, ਜਿਨ੍ਹਾਂ ਨੇ ਐਡਾ ਵਧੀਆ ਉੱਦਮ ਕਰਿਆ ਤੇ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਐਡਾ ਵੱਡਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਭਵਨ ਖੜ੍ਹਾ ਕੀਤਾ। ਤੇ ਇਹਦੇ ਵਿੱਚ ਜਿਹੜਾ ਲੋੜਵੰਦਾਂ ਨੂੰ ਤੇ ਗਰੀਬ ਲੋਕ, ਆਮ ਜਿਹੜੇ ਲੋਕ ਨੇ, ਉਹ ਇੱਥੇ ਆ ਕੇ ਵਿਆਹ ਸ਼ਾਦੀਆਂ ਜਾਂ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਕਰ ਸਕਦੇ ਨੇ। ਬਹੁਤ ਹੀ ਵਧੀਆ ਉਪਰਾਲਾ ਤੇ ਮੈਂ ਧੰਨਵਾਦ ਕਰਦਾ ਸਰਦਾਰ ਚਰਨ ਸਿੰਘ ਜੀ, ਜਿਹੜੇ ਮਲਕੀਤ ਐਗਰੋਟੈਕ ਪੰਜਾਬ ਦੇ MD ਨੇ ਤੇ ਨਾਲ ਹੀ ਇਹ ਸੰਸਥਾ ਦੇ ਮੋਢੀ ਨੇ, ਤੇ ਸਮੁੱਚੇ ਪ੍ਰਬੰਧਕਾਂ ਦਾ, ਸਮੁੱਚੀ ਸੁਸਾਇਟੀ ਦਾ ਧੰਨਵਾਦ ਕਰਦਾ ਤੇ ਬੇਨਤੀ ਵੀ ਕਰਦਾ ਕਿ ਸਮੁੱਚੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਜਿਹੜੇ ਭਵਨ ਨੇ ਉਹ ਬਣ ਕੇ ਤਿਆਰ ਹੋਣੇ ਚਾਹੀਦੇ ਤਾਂ ਜੋ ਆਮ ਲੋਕਾਂ ਨੂੰ ਜਿਹੜੀ ਸੁੱਖ ਸਹੂਲਤ ਮਿਲ ਸਕੇ।
ਨਾਭੇ ਵਿੱਚ ਰਾਮਗੜੀਆ ਪਰਿਵਾਰ ਵਿੱਚ ਅੱਜ ਕਿੰਨੀ ਖੁਸ਼ੀ ਲੱਗਦੀ?
ਹਾਂਜੀ।
ਰਾਮਗੜ੍ਹੀਆ।
ਦੇਖੋ, ਰਾਮਗੜੀਆ ਪਰਿਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਇਹ ਤੋਂ ਵੱਧ ਖੁਸ਼ੀ ਕੋਈ ਹੋ ਨਹੀਂ ਸਕਦੀ। ਐਡਾ ਵਧੀਆ ਜਿਹੜੀ ਇਮਾਰਤ ਬਣ ਕੇ ਤਿਆਰ ਹੋਈ ਆ ਤੇ ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ, ਉਹਦੇ ਉੱਪਰ ਇਹਨਾਂ ਨੇ ਉਦਘਾਟਨ ਕਰਿਆ ਤੇ ਬਣ ਕੇ ਤਿਆਰ ਹੋਇਆ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਅੰਕਲ ਜੀ ਦਾ ਸਹਿਯੋਗ ਆ ਤੇ ਇਹਨਾਂ ਦੇ ਸੰਸਥਾਵਾਂ ਨੇ, ਰਾਮਗੜੀਆ ਭਾਈਚਾਰੇ ਦਾ ਸਹਿਯੋਗ ਆ ਤੇ ਪੰਜਾਬ ਸਰਕਾਰ ਵੱਲੋਂ ਮੇਰੇ ਵੱਲੋਂ ਵੀ 10 ਲੱਖ ਰੁਪਏ ਜਿਹੜਾ ਇਹਨੂੰ ਦਿੱਤਾ ਗਿਆ ਸੀਗਾ ਤੇ ਆਉਣ ਵਾਲੇ ਸਮੇਂ ਸੰਧਵਾਂ ਸਾਹਿਬ ਕਹਿ ਗਏ ਨੇ ਕਿ 10 ਲੱਖ ਰੁਪਏ ਅਸੀਂ ਆਪਣੇ ਵੱਲੋਂ ਭੇਜਾਂਗੇ।
ਮੈਂ ਕਿਉਂਕਿ ਸਮਾਂ ਗਰਮੀ ਦਾ ਮੌਸਮ ਜ਼ਿਆਦਾ ਸਮਾਂ ਵੀ ਹੋ ਗਿਆ, 12:30 ਦਾ ਸਮਾਪਤੀ ਦਾ ਟਾਈਮ ਸੀ, ਮੈਂ ਤੁਹਾਡੇ ਤੋਂ ਮਾਫੀ ਮੰਗਾਂਗਾ, ਥੋੜ੍ਹਾ ਜਿਹਾ ਲੇਟ ਹੋ ਗਿਆ ਪ੍ਰੋਗਰਾਮ। ਮੈਂ ਤੁਹਾਡੇ ਵਿੱਚ ਜ਼ਿਆਦਾ ਨਹੀਂ ਤੁਹਾਡਾ ਟਾਈਮ ਸਮਾਂ ਧੰਨਵਾਦ ਕਰਨਗੇ ਤੇ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਸਾਹਿਬ ਸਿੰਘ ਜੀ ਵੀ ਕਮੈਂਟ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜ਼ਿੰਦਗੀ ਦੇ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸਾਧ ਸੰਗਤ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ, welcome. ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਐਡੇ ਵੱਡੇ ਪ੍ਰੋਜੈਕਟ ਹੁੰਦੇ ਨੇ, ਉਹ ਸਾਰਿਆਂ ਦੇ ਸਹਿਯੋਗ ਨਾਲ ਇਸ ਲਈ ਚੜ੍ਹਦੇ ਨੇ। ਸੋ ਜੋ ਮਾਈ ਭਾਈ ਇਸ ਪ੍ਰੋਜੈਕਟ ਦੇ ਵਿੱਚ ਯੋਗਦਾਨ ਪਾਊਗਾ ਜਾਂ ਪਾਉਣਾ ਚਾਹੁੰਦਾ ਹੈ, ਕੋਈ ਉਹਦੀ ਲਿਮਟ ਨਹੀਂ ਹੈ। ਜੋ ਚਾਹੇ ਭਾਵੇਂ 100 ਰੁਪਇਆ ਦੇਵੇ, ਉਹ ਵੀ ਸਾਡੇ ਸਿਰ ਮੱਥੇ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਡਾ ਸਹਿਯੋਗ ਜ਼ਰੂਰ ਦਿੱਤਾ ਜਾਵੇ। ਦੂਜੇ ਸਾਡੇ ਕਮੇਟੀ ਦੇ ਪ੍ਰਧਾਨ ਚਰਨ ਸਿੰਘ ਜੀ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਗੁਪਤਾ ਵੀ ਕਹਿੰਦੇ ਹਾਂ, ਉਹਨਾਂ ਦਾ ਬੜਾ ਯੋਗਦਾਨ ਹੈ। ਮੂਹਰੇ ਹੋ ਕੇ ਵੱਡੇ ਤੋਂ ਵੱਡੇ ਪ੍ਰੋਜੈਕਟ ਸ਼ੁਰੂ ਹੁੰਦੇ ਨੇ ਤੇ ਪੂਰੇ ਹੁੰਦੇ ਨੇ, ਪਰ ਉਹਦੇ ਵਿੱਚ ਜਿਹੜਾ ਬੰਦਾ ਇਨਸਾਨ ਅੱਗੇ ਲੱਗਦਾ ਹੈ।
ਬਹੁਤ ਉਤਸ਼ਾਹ ਹੈ ਸਾਰੇ ਸ਼ਹਿਰ ਵਾਸੀਆਂ 'ਚ। ਸਭ ਦੇ ਹਾਲ ਕਮਰੇ ਬੁੱਕ ਹੋਇਆ ਕਰਨਗੇ। ਜਦੋਂ ਵੀ ਕੋਈ ਬੁਕਿੰਗ ਕਰਾਊਗਾ ਤਾਂ ਉਹ 21,000 ਰੁਪਏ ਨਾਲ ਬੁਕਿੰਗ ਕੀਤੀ ਜਾਊਗੀ। ਸਾਰੇ ਸ਼ਹਿਰ ਵਾਸੀਆਂ ਦਾ ਬੜਾ ਸਹਿਯੋਗ ਹੈ ਔਰ ਸਾਰੇ ਬਹੁਤ ਉਤਸ਼ਾਹ ਨਾਲ ਅੱਜ ਲੰਗਰ ਲੱਗੇ ਨੇ ਔਰ ਬੜਾ ਉਤਸ਼ਾਹ ਹੈ ਲੋਕਾਂ ਦਾ।
ਕਿੰਨੇ ਕੁ ਪਰਿਵਾਰਾਂ ਵਿੱਚ ਖੁਸ਼ੀ ਆ ਰਾਮਗੜ੍ਹੀਆ ਪਰਿਵਾਰਾਂ ਵਿੱਚ?
ਬਹੁਤ ਗਰੀਬ ਪਰਿਵਾਰ ਨੇ, ਉਹਨਾਂ ਨੇ ਬੜਾ ਆਉਣਗੇ ਸਾਡੇ ਪਰਿਵਾਰ ਇੱਥੇ, ਬੜੇ ਖੁਸ਼ੀ ਦਾ ਮਾਹੌਲ ਹੈ। ਔਰ ਬੜਾ ਉਤਸ਼ਾਹ ਹੈ ਲੋਕਾਂ ਦਾ।
ਕਿੰਨੇ ਕੁ ਪਰਿਵਾਰਾਂ ਵਿੱਚ ਖੁਸ਼ੀ ਆ ਰਾਮਗੜ੍ਹੀਆ ਪਰਿਵਾਰਾਂ ਵਿੱਚ?
ਬਹੁਤ ਗਰੀਬ ਪਰਿਵਾਰ ਨੇ, ਉਹਨਾਂ ਨੇ ਬੜਾ ਆਉਣਗੇ ਸਾਡੇ ਪਰਿਵਾਰ ਇੱਥੇ, ਬੜੇ ਖੁਸ਼ੀ ਦਾ ਮਾਹੌਲ ਹੈ।
ਕੰਮ ਕਰਦਾ। ਉਹਨਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਜੀ ਦੇਵਮਾਨ, ਸਾਡੇ ਜ਼ਿਲ੍ਹੇ ਦੇ ਯੋਜਨਾ ਬੋਰਡ ਦੇ ਚੇਅਰਮੈਨ ਜੱਸੀ ਸੋਹੀਆਂ ਵਾਲਾ, ਚੇਅਰਮੈਨ ਸੁਰਿੰਦਰ ਸ਼ਰਮਾ ਜੀ ਅਤੇ ਸੁਰਜੀਤ ਸਿੰਘ ਜੀ ਧੀਮਾਨ ਸਾਹਿਬ, ਸਾਬਕਾ ਐਮਐਲਏ, ਸੁਰਜੀਤ ਸਿੰਘ ਜੀ ਰੱਖੜਾ, ਸਾਬਕਾ ਮੰਤਰੀ ਪੰਜਾਬ, ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਐਸਜੀਪੀਸੀ ਅਤੇ ਆਫੀਸਰਸ, ਮੇਰੀਆਂ ਭੈਣਾਂ, ਸਾਰੀ ਸੰਗਤ ਨੂੰ ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਡੀ ਮੰਦਰ ਕਮੇਟੀ ਵੱਲੋਂ ਜੀ ਆਇਆਂ ਨੂੰ ਆਖਦਾ। ਅੱਜ ਆਪਾਂ ਜਿੱਥੇ ਬੈਠੇ ਹਾਂ, ਇਹ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਹ ਪ੍ਰੋਜੈਕਟ ਦੇ ਉੱਪਰ ਕਾਫੀ ਲਾਗਤ ਆਈ ਹੈ ਅਤੇ ਹੋਰ ਵੀ ਇਹਦੇ ਉੱਪਰ ਪੈਸੇ ਲੱਗ ਰਹੇ ਨੇ।
ਇਹ ਸਾਰੇ ਤੁਹਾਡੇ ਸਹਿਯੋਗ ਦੇ ਸਦਕਾ ਹੀ ਨੇਪਰੇ ਚੜ੍ਹਿਆ ਹੈ। ਇਹਦੇ ਨੀਂਹ ਪੱਥਰ ਰੱਖੇ ਨੂੰ ਮਹਿਜ ਸਵਾ ਸਾਲ ਹੋਇਆ ਹੈ। ਸਵਾ ਸਾਲ ਦੇ ਵਿੱਚ ਵਿੱਚ ਇਹ ਇੰਨਾ ਵੱਡਾ ਹਾਲ ਕੰਪਲੀਟ ਹੋਇਆ। ਇਹ ਤੋਂ ਬਾਅਦ ਪਿੱਛੇ ਅਸੀਂ ਮੰਦਰ ਦੀ ਉਸਾਰੀ ਸ਼ੁਰੂ ਉਦਘਾਟਨ ਕੀਤਾ ਹੋਇਆ ਤੇ ਉਹਦਾ ਨੀਂਹ ਪੱਥਰ ਅਸੀਂ ਕੋਸ਼ਿਸ਼ ਕਰਾਂਗੇ ਬੜੇ ਛੇਤੀ ਹੀ ਸਮੇਂ ਦੇ ਵਿੱਚ ਪੂਰਾ ਕਰਕੇ ਉਹਨੂੰ ਨੇਪਰੇ ਚਾੜ੍ਹਾਂਗੇ।
ਬਹੁਤ ਹੀ ਸਤਿਕਾਰਯੋਗ ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਜੇ ਗੁਰੂ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਫਿਰ ਲੱਖਾਂ ਹੀ ਖੁਸ਼ੀਆਂ ਪਾਤਸ਼ਾਹੀ ਬਖਸ਼ ਹੁੰਦੀ ਹੈ। ਅੱਜ ਮੈਂ ਸਮਝਦਾ ਕਿ ਸਾਡੇ ਸਾਰੇ ਸਮਾਜ ਦੇ ਉੱਤੇ, ਭਾਈਚਾਰੇ ਦੇ ਉੱਤੇ, ਮਨੁੱਖਤਾ ਦੇ ਉੱਤੇ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਬੜੀ ਕਿਰਪਾ ਕੀਤੀ, ਬਹੁਤ ਬੜੀ ਮਿਹਰ ਕੀਤੀ। ਅੱਜ ਵਿਸ਼ਵਕਰਮਾ ਭਵਨ, ਜਿਹਨੂੰ ਹਾਲੇ ਸਵਾ ਸਾਲ ਹੀ ਸ਼ੁਰੂ ਹੋਏ ਨੂੰ ਹੋਇਆ, ਕੰਪਲੀਟ ਵੀ ਹੋ ਗਿਆ। ਮੇਰਾ ਖਿਆਲ ਹੈ ਕਿ ਨਾਰਮਲ ਤਰੀਕੇ ਨਾਲ ਕਰਨਾ ਹੁੰਦਾ ਤਾਂ 5-7 ਸਾਲ ਲੱਗ ਜਾਣੇ, ਕੋਈ ਬਹੁਤੀ ਬੜੀ ਗੱਲ ਨਹੀਂ। ਇਸ ਗੱਲ ਦੇ ਲਈ ਮੈਂ ਸਾਰੀ ਸੁਸਾਇਟੀ ਨੂੰ, ਗੁਪਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਮਿਹਨਤ, ਜੋ ਹਿੰਮਤ, ਜੋ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ ਹੈ, ਇਹ ਵੀ ਇੱਕ ਰਿਕਾਰਡ ਹੈ। ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ ਕਿ ਇਸ ਤਰ੍ਹਾਂ ਇੰਨੀ ਹਿੰਮਤ ਤੇ ਇੰਨੀ ਮਿਹਨਤ ਦੇ ਨਾਲ ਇੰਨਾ ਸੋਹਣਾ ਭਵਨ। ਜਦੋਂ ਬਾਹਰੋਂ ਆਏ ਆ, ਉਦੋਂ ਪਤਾ ਹੀ ਨਹੀਂ ਸੀ ਲੱਗਦਾ ਕਿ ਵਾਕਈ ਸਵਾ ਸਾਲ ਪਹਿਲਾਂ ਦਾ ਨੀਂਹ ਪੱਥਰ ਰੱਖਿਆ ਸੀ ਤੇ ਅੱਜ ਇੱਥੇ ਤੱਕ ਗੱਲ ਪਹੁੰਚ ਗਈ। ਸੋ ਇਹ ਵੈਸੇ ਤਾਂ ਜੇ ਵਿਸ਼ਵਕਰਮਾ ਜੀ ਦੀ ਗੱਲ ਕਰ ਲਈਏ ਤਾਂ ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਵੀ ਵਿਸ਼ਵਕਰਮਾ ਜੀ ਦੀ ਦੇਣ ਹੈ। ਖਾਸ ਕਰਕੇ ਜਿਹੜੇ ਸਾਡਾ ਭਾਈਚਾਰਾ ਹੈ, ਇਹਨਾਂ ਦੀ ਦੁਨੀਆ ਦੇ ਵਿੱਚ ਤਰੱਕੀ ਕਰਨ ਦੇ ਵਿੱਚ ਬਹੁਤ ਬੜਾ ਯੋਗਦਾਨ ਹੈ। ਬਹੁਤ ਜਿੰਨੀ ਵੀ ਅੱਜ ਤਰੱਕੀ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਚਾਹੇ ਆਪਾਂ ਕਿੱਥੋਂ ਸ਼ੁਰੂ ਹੋਏ ਹਾਂ, ਕਿੱਥੇ ਤੱਕ ਪਹੁੰਚ ਗਏ ਹਾਂ, ਮੇਰਾ ਖਿਆਲ ਹੈ ਵੀ ਚੰਦ ਤੱਕ ਵੀ ਪਹੁੰਚ ਗਏ, ਚੰਦ ਤੋਂ ਵੀ ਹੁਣ ਤਾਂ ਅੱਗੇ ਲੰਘ ਗਏ ਹਾਂ। ਸੋ ਇਹ ਸਾਰਾ ਕੁਝ ਵਿਸ਼ਵਕਰਮਾ ਦੀ ਦੇਣ ਹੈ। ਉਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੀ ਪੰਜਾਬ ਸਰਕਾਰ ਦੇ ਸਪੀਕਰ ਸਾਹਿਬ ਇੱਥੇ ਆਏ ਨੇ ਤੇ ਤਕਰੀਬਨ ਤਕਰੀਬਨ ਸਾਡਾ ਸਾਰਾ ਏਰੀਆ ਮੈਂ
ਥੱਲੋਂ ਦੇਖ ਕੇ ਆਇਆ ਕਿ ਜਿੰਨੀ ਸੰਗਤ ਉੱਤੇ ਹੈ, ਇਹਦੇ ਨਾਲ ਦੁੱਗਣੀ ਸੰਗਤ ਥੱਲੇ ਵੀ ਹੈ। ਬਹੁਤ ਲੋਕ ਉਤਸ਼ਾਹ ਦੇ ਲਈ ਨਾਲ ਆਏ ਨੇ। ਸੋ ਜੇ ਇਹ 'ਚ ਗੱਲਾਂ ਕਰਨੀਆਂ ਹੋਣ ਤਾਂ ਮੇਰਾ ਖਿਆਲ ਹੈ ਕਿ ਕਈ ਦਿਨ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਤਾਂ ਮਾਫੀ ਮੰਗੀ ਸੀ ਕਿ ਕਾਫੀ ਟਾਈਮ ਵੀ ਬਹੁਤ ਹੋ ਗਿਆ ਤੇ ਲੋਕਾਂ ਨੂੰ ਬੈਠਣਾ ਵੀ ਥੱਲੇ ਕਾਫੀ ਔਖਾ ਹੁੰਦਾ, ਉੱਠਣੇ ਸ਼ੁਰੂ ਹੋ ਜਾਂਦੇ ਨੇ। ਸਪੀਕਰ ਸਾਹਿਬ ਨੇ ਬੋਲਣਾ ਹੈ ਤੇ ਮੇਰੀ ਬੇਨਤੀ ਹੈ ਕਿ ਸਾਰੇ ਜਾਣੇ ਜ਼ਰੂਰ ਇਹਨਾਂ ਨੂੰ ਸੁਣ ਕੇ ਜਾਇਓ। ਫਿਰ ਅੱਜ ਦਿਨ ਤੇ ਮੈਂ ਸਾਰਿਆਂ ਨੂੰ, ਸਾਰੀ ਕਮੇਟੀ ਨੂੰ।